ਕਹਾਣੀ ਆ ਪੁੱਛਣ ਲੱਗੇ ਵੀ ਕੀ ਕਹਾਣੀ ਹੈ ਫਿਲਮ ਲੋਕ ਕਿਉਂ ਦੇਖਣ ਜਾਣਗੇ ਇਹ ਇੱਕ ਸਿੱਖਿਆ ਨੂੰ ਲੈ ਕੇ ਫਿਲਮ ਹੈ ਕਿ ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ ਉਹਨਾਂ ਦਾ ਕਾਰਨ ਕੀ ਹੈ ਉਹਨਾਂ ਬੱਚਾਂ ਦਾ ਭਵਿੱਖਾ ਤੇ ਚ ਇਹੋ ਜੀ ਇੱਕ ਅਸੀਂ ਫਿਲਮ ਲੈ ਕੇ ਆਏ ਜੇ ਦਵਾਰ ਸਾਹਿਬ ਮੱਥਾ ਟੇਕਣ ਆਏ ਸੀਗੇ ਸਾਡੇ ਨਾਲ ਸਾਡੀ ਤੀ ਰਾਣੀ ਹਰਸ਼ਿੰਦਰਨ ਅੰਬਰਾਏ ਤੇ ਪ੍ਰੀਤ ਹਰਪਾਲ ਜੀ ਨੇ ਕੰਦੇ ਡਾਇਰੈਕਟਰ ਨੇ ਨਿਰਦੇਸ਼ਕ ਨੇ ਸਾਰੇ ਪ੍ਰੋਡਿਊਸਰ ਨੇ ਸੋ ਇੱਥੋਂ ਅੱਜ ਅਸੀਂ ਆਸ਼ੀਰਵਾਦ ਲੈ ਕੇ ਫਿਲਮ ਦਾ ਪ੍ਰਚਾਰਕਾ ਸ਼ੁਰੂ ਕਰਨ ਲੱਗੇ ਆ ਇੱਕ ਅਲੱਗ ਬਿਛੇ ਦੀ ਫਿਲਮ ਹੈ 3 ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ ਉਮੀਦ ਕਰਦੇ ਆ ਕਿ ਲੋਕਾਂ ਕੇ ਨੂੰ ਚੰਗੇ ਵਿਸ਼ਿਆਂ ਨੂੰ ਚੰਗਾ ਹੰਗਾਰਾ ਦੇਣਾ ਬਹੁਤ ਬਹੁਤ ਮਿਹਰਬਾਨੀ ਸ਼ੁਕਰੀਆ ਮੇਰਾ ਨਾਮ ਹਰਸਿਮਰ ਨੂੰ ਬਰੋਏ ਤੇ ਅਸੀਂ ਅੱਜ ਹਰਮੰਦਰ ਸਾਹਿਬ ਆਏ ਆ ਆਪਣੀ ਫਿਲਮ ਦੀ ਪ੍ਰੋਮੋਸ਼ਨਸ ਆਪਾਂ ਸ਼ੁਰੂ ਕਰਨ ਆल्या ਤੇ ਇਹਦੇ ਲਈ ਬਾਬਾ ਜੀ ਕੋਲ ਮੱਥਾ ਟੇਕਣ ਆਇਆ ਕਿ ਇਹ ਸਾਡੀ ਜਿਹੜੀ ਫਿਲਮ ਹੈ ਜੋ ਸੀ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਬਣਾਈ ਹੈ ਲੋਕਾਂ ਨੂੰ ਪਸੰਦ ਆਵੇ ਤੇ ਤੁਸੀਂ ਦੇਖ ਕੇ ਆਓ ਕਿਦਾਂ ਸਰਕਾਰੀ ਸਕੂਲ ਕਿੰਨੀ ਪ੍ਰੋਬਲਮਸ ਚ ਨੇ ਐਂਡ ਬੰਦ ਹੁੰਦੇ ਜਾ ਰਹੇ ਨੇ ਤੇ ਮੈਂ ਉਮੀਦ ਕਰਦੀ ਆ ਕਿ ਲੋਕਾਂ ਨੂੰ ਫਿਲਮ ਪਸੰਦ ਆਉਗੀ ਜੋ 3 ਮਹੀਨੇ ਨੂੰ ਰਿਲੀਜ਼ ਹੋਣ ਜਾ ਰਹੀ ਹੈ ਥੀਏਟਰਸ ਤੇ ਜਾ ਕੇ ਜ਼ਰੂਰ ਵੇਖੀ ਜਰਮ ਤੁਹਾਡੀ ਪਹਿਲੀ ਫਿਲਮ ਨਹੀਂ ਉਸ ਤੋਂ ਪਹਿਲੇ ਵੀ ਤੁਸੀਂ ਫਿਲਮਾਂ ਵਿੱਚ ਕੰਮ ਨਹੀਂ ਮੇਰੀ ਤੀਜੀ ਫਿਲਮ ਹੈ ਲੋਕਾਂ ਨੂੰ ਕੀ ਮੈਂ ਕਿਸ ਤਰ੍ਹਾਂ ਦਾ ਕਿਰਦਾਰ ਨਿਭਾਈ ਫਿਰਨ ਲੱਗੇ ਮੈਂ ਸਿੱਖਿਆ ਬੋਰਡ ਆਫੀਸਰ ਦਾ ਕਿਰਦਾਰ ਨਿਭਾਈ ਆ ਸਰਕਾਰ ਦਾ ਕੀ ਰੋਲ ਹੈ ਪ੍ਰਾਇਮਰੀ ਸਕੂਲਾਂ ਨੂੰ ਬਚਾਉਣ ਲਈ ਜਿੱਦਾਂ ਸਾਡੇ ਅਧਿਆਪਕ ਨੇ ਉਹਨਾਂ ਦੀ ਕਿੱਦਾਂ ਮਦਦ ਕਰਦੀ ਹੈ ਤਾਂ ਕਿ ਜਿਹੜੇ ਪ੍ਰਾਇਮਰੀ ਸਕੂਲ ਬੰਦ ਹੋ ਰਹੇ ਨੇ ਉਹਨਾਂ ਨੂੰ ਬੰਦ ਨਾ ਕੀਤਾ ਜਾਵੇ ਬੱਚਿਆਂ ਦੀ ਮਦਦ ਕੀਤੀ ਜਾਵੇ ਉਹ ਮੇਰਾ ਰੋਲ ਹੈ ਇਸ ਸਿੱਖਿਆ ਨੂੰ ਲੈ ਕੇ ਹਾਂਜੀ ਕੋਈ ਵੀ ਕੰਮ ਆਪਾਂ ਸਟਾਰਟ ਕਰਦੇ ਆਂ ਤੇ ਪਰਮਾਤਮਾ ਦਾ ਨਾਮ ਲੈਣੇ ਆ ਜ਼ਰੂਰੀ ਵੀ ਹੈ ਤੇ ਸਾਡੀ ਇੱਕ ਫਿਲਮ ਪਿੰਡ ਵਾਲਾ ਸਕੂਲ ਸੀ ਕਿਥੀ ਐ ਸ਼ੂਟ ਬੜਾ ਖੂਬਸੂਰਤ ਵਿਸ਼ਾ ਹੈ ਸੋ ਬਸ ਅਤੰਤ ਤਰੀਕ ਨੂੰ ਰਿਲੀਜ਼ ਹੈ ਉਹਦੇ ਲਈ ਅਸੀਂ ਅਸ਼ੀਰਵਾਦ ਲੈਣ ਆਏ ਸੀਗੇ ਦਰਬਾਰ ਸਾਹਿਬ ਸੋ ਪਰਮਾਤਮਾ ਕਿਰਪਾ ਕਰੇ ਸਿਰ ਕਿਸ ਤਰ੍ਹਾਂ ਦੀ ਸਟੋਰੀ ਹੈ ਫਿਰ ਉਹਦੇ ਵਿੱਚ ਅ ਸਟੋਰੀ ਬੜੀ ਵਧੀਆ ਸਟੋਰੀ ਹੈ ਕਿਉਂਕਿ ਬਹੁਤ ਸਾਰੇ ਇਦਾਂ ਦੇ ਅਣਸ਼ੁਏ ਵਿਸ਼ੇ ਨੇ ਜਿਹੜੇ ਮੈਕਸਰੀ ਕਹਿੰਦਾ ਵੀ ਬਣਨੇ ਚਾਹੀਦੇ ਨੇ ਜਿੰਨੇ ਵੀ ਮੇਕਰਸ ਹੈ ਉਹਨਾਂ ਨੂੰ ਉਹਦੇ ਤੇ ਕੰਮ ਕਰਨਾ ਚਾਹੀਦਾ ਉਹਨਾਂ ਚੋ ਇਹ ਵੀ ਇੱਕ ਵਿਸ਼ਾ ਹੈ ਕਿ ਜਿਹੜੇ ਸਰਕਾਰੀ ਸਕੂਲ ਨੇ ਜਿਹੜੇ ਦਨ ਬਦਨ ਬੰਦ ਹੁੰਦੇ ਜਾ ਰਹੇ ਤੇ ਜਿਹੜੇ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਇੱਕ ਮਾਫੀਆ ਕੰਮ ਕਰ ਰਿਹਾ ਉਹ ਜਿਹਦਾ ਉਹਦਾ ਵਪਾਰੀਕਰਨ ਹੋ ਗਿਆ ਤੇ ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ ਕੀ ਕਾਰਨ ਨੇ ਇਹ ਉਸ ਵਿਸ਼ੇ ਤੇ ਫਿਲਮ ਹੈ ਸੋ ਮੈਨੂੰ ਲੱਗਦਾ ਕਿ ਵੀ ਜਿਹੜੀ ਸਿੱਖਿਆ ਹੈ ਜਿਹੜੀ এডਿਕੇਸ਼ਨ ਹੈ ਉਹ ਸਾਡੀ ਅਗਲੀ ਪੀੜ੍ਹੀ ਵਾਸਤੇ ਜਾਂ ਪਿਛਲੀ ਵੀ ਪੀੜ੍ਹੀ ਹੈ ਜਿਹੜੇ ਜਿਹੜੇ ਲੋਕ ਵਧੀਆ এডਿਕੇਸ਼ਨ ਜਿਹਨਾਂ ਨੂੰ ਮਿਲੀ ਹੈ ਜਿਹਨਾਂ ਨੂੰ ਇੱਕ ਆਧਾਰ ਵਧੀਆ ਮਿਲਿਆ ਉਹ ਅੱਗੇ ਵਧੇ ਨੇ ਸੋ ਬਹੁਤ ਸਾਰੇ ਇਦਾਂ ਦੇ ਕਾਬਿਲ ਬੱਚੇ ਰਹਿ ਜਾਂਦੇ ਆ ਪਿੱਛੇ ਸਿਰਫ ਉਹਨਾਂ ਨੂੰ ਚੰਗੀ এডਿਕੇਸ਼ਨ ਨਹੀਂ ਮਿਲਦੀ ਚੰਗਾ ਆਧਾਰਾ ਨਹੀਂ ਮਿਲਦਾ ਸੋ ਇਹ ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ ਇਹ ਇਸ ਫਿਲਮ ਦੀ ਸ਼ੂਟਿੰਗ ਅਸੀਂ ਚੰਡੀਗੜ੍ਹ ਦੇ ਕੋਲ ਪਿੰਡ ਪੈਂਦਾ ਆ ਉੱਥੇ ਅਸੀਂ ਕੀਤੀ ਆ ਸੋ ਨਾਨੋਵਾਲ ਨਹੀਂ ਹੈ ਨਾਨੋਵਾਲ ਦਾ ਖੈਰ ਪਿੰਡ ਪਿੰਡ ਦੇ ਵਿੱਚ ਹੈ ਕਿਹੜਾ ਬਡਵਾਲਾ ਪਿੰਡ ਹਾਂ ਬਡਵਾਲਾ ਪਿੰਡ ਅੱਜ ਕੀ ਹਰਮਿੰਦਰ ਸਾਹਿਬ ਕੀ ਅਰਦਾਸ ਬੇਨਤੀ ਕੀਤੀ ਹੈ ਅਰਦਾਸ ਬੇਨਤੀ ਬਸ ਜਿੱਦਾਂ ਸਾਰੇ ਕਰਦੇ ਹੈ ਕਿ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਡੇ ਇਸ ਪ੍ਰੋਜੈਕਟ ਨੂੰ ਚੜਚਾਂ ਲਾਵੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਫਿਰ ਅ ਬਸ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ 3 ਤਰੀਕ ਨੂੰ ਤੁਸੀਂ ਫਿਲਮ ਦੇਖੋ ਫਿਲਮ ਦਾ ਆਨੰਦ ਮਾਣੋ ਕਿਉਂਕਿ ਇਹ ਸਾਡੀ ਫਿਲਮ ਨਹੀਂ ਹੈ ਇਹ ਤੁਹਾਡੀ ਫਿਲਮ ਹੈ थोड़े बच्चे है, सो देखना होते हैं तो लिए देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम चैनल पर